ਗਰਾਊਂਡ ਵਿੱਚ ਪਹੁੰਚ ਚੁੱਕੇ ਹਨ। ਸਭ ਤੋਂ ਪਹਿਲਾਂ ਮੁੱਖ ਮਹਿਮਾਨ ਜੀ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਮਹਿਮਾਨ ਜੀ ਨੂੰ ਪਰੇਡ ਦੇ ਨਿਰੀਖਣ ਲਈ ਸੱਦਾ ਦੇਣ ਲਈ ਅੱਗੇ ਵਧਦੇ ਹੋਏ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਸਰਦਾਰ ਅੰਕੁਰਜੀਤ ਸਿੰਘ, ਐਸਐਸਪੀ ਡਾਕਟਰ ਮਹਿਤਾਬ ਸਿੰਘ ਅਤੇ ਪਰੇਡ ਕਮਾਂਡਰ ਡੀਐਸਪੀ ਸ਼ਹਿਬਾਜ਼ ਸਿੰਘ ਪਰੇਡ ਦੇ ਨਿਰੀਖਣ ਲਈ ਜਾਂਦੇ ਹੋਏ। ਅਮਰਜੀਤ ਕੌਰ, ਚੌਥੀ ਟੁਕੜੀ, ਕਿਰਪਾਲ ਸਾਗਰ ਅਕੈਡਮੀ ਰਾਮੂ ਦੇ ਵਿਦਿਆਰਥੀ ਮਨਮੋਨੀਆ ਤੋਂ ਜਾਂਦਾ ਹੋਇਆ। ਪੰਜਾਬੀ ਦੇ ਨਾਮੀ ਬਾਲਾ ਦਾ ਮੋਢੇ ਤੇ ਚਾਦਰ ਬਰਫ ਦੀ, ਸੀਨੇ ਵਿੱਚ ਸੀਨੇ ਦਾ ਪਰੇਡ ਦੇ ਨਿਰੀਖਣ ਤੋਂ।
ਪੰਜਾਬ ਵਾਸੀਓ, NAWANSHAHR ਵਾਸੀਓ, ਇਹ ਬਹੁਤ ਹੀ ਅੱਜ ਦਾ ਦਿਨ ਭਾਗਾਂ ਵਾਲਾ ਦਿਨ ਹੈ ਕਿ ਅੱਜ ਅਸੀਂ ਦੇਸ਼ ਦਾ ਉਨਾਸੀਵਾਂ ਆਜ਼ਾਦੀ ਦਿਹਾੜਾ ਸ਼ਹੀਦ ਭਗਤ ਸਿੰਘ ਜੀ ਦੀ ਆਜ਼ਾਦੀ ਦਾ ਅਜਿਹਾ ਵਲਵਲਾ ਪੈਦਾ ਕੀਤਾ ਜਿਸ ਨਾਲ ਦੇਸ਼ ਦੀ ਆਜ਼ਾਦੀ ਨੂੰ ਲੰਮੇ ਸਮੇਂ ਤੱਕ ਟਾਲਿਆ ਨਾ ਗਿਆ। ਭਾਰਤੀ ਸੁਤੰਤਰਤਾ ਅੰਦੋਲਨ ਦੀ ਸਭ ਤੋਂ ਪ੍ਰਭਾਵਸ਼ਾਲੀ ਸ਼ਖਸੀਅਤ ਸੀ ਸਰਦਾਰ ਭਗਤ ਸਿੰਘ। ਇਨਕਲਾਬੀ ਨੌਜਵਾਨ ਮਹਿਜ਼ ਬਾਰਾਂ ਵਰ੍ਹਿਆਂ ਦਾ ਸੀ ਜਦੋਂ ਉਸਨੇ ਜਲਿਆਂਵਾਲੇ ਬਾਗ ਦਾ ਦੌਰਾ ਕੀਤਾ, ਜਿੱਥੇ ਹਜ਼ਾਰਾਂ ਨਿਹੱਥੇ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਸ਼ਹੀਦ ਭਗਤ ਸਿੰਘ ਉਦੋਂ ਚੌਦਾਂ ਸਾਲਾਂ ਦਾ ਸੀ ਜਦੋਂ ਉਹ ਪਿੰਡ ਦੇ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਸੀ ਜਿਹੜੇ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਿਖੇ ਨਿਰਦੋਸ਼ ਲੋਕਾਂ ਦੀ ਹੋਈ ਹੱਤਿਆ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ। ਬਚਪਨ ਵਿੱਚ ਬੰਦੂਕਾਂ ਬੀਜਣ ਵਾਲਾ ਭਗਤ ਸਿੰਘ, ਜਿਸਨੇ ਆਪਣੀਆਂ ਦਲੇਰਾਨਾ ਕਾਰਵਾਈਆਂ ਦੇ ਨਾਲ ਬ੍ਰਿਟਿਸ਼ ਬ੍ਰਿਟਿਸ਼ ਸਾਮਰਾਜ ਨੂੰ ਹਿਲਾ ਕੇ ਰੱਖ ਦਿੱਤਾ ਸੀ। ਬ੍ਰਿਟਿਸ਼ ਸਾਮਰਾਜ ਤੋਂ ਪੂਰਨ ਆਜ਼ਾਦੀ ਦਿਵਾਉਣ ਦੇ ਲਈ ਸ਼ਹੀਦ ਭਗਤ ਸਿੰਘ ਇੱਕ ਨਿਡਰ ਵਕੀਲ ਦੇ ਤੌਰ ਤੇ ਕੰਮ ਕਰਦਾ ਰਿਹਾ। ਭਗਤ ਸਿੰਘ ਨੇ ਛੋਟੀ ਉਮਰੇ ਹੀ ਅਥਾਹ ਹਿੰਮਤ ਤੇ ਬੁੱਧੀ ਦਾ ਪ੍ਰਦਰਸ਼ਨ ਕੀਤਾ। ਇਨਕਲਾਬੀ ਹੋਣ ਦੇ ਨਾਲ ਨਾਲ ਭਗਤ ਸਿੰਘ ਇੱਕ ਮੌਲਿਕ ਚਿੰਤਕ ਵੀ ਸੀ, ਜਿਸ ਨੂੰ ਸਮਝਣ ਦੀ ਲੋੜ ਹੈ।
ਉਸਨੇ ਆਜ਼ਾਦੀ ਲਈ ਸਿਰਫ ਰਾਜਨੀਤਿਕ ਇੱਛਾਵਾਂ ਦੀ ਗੱਲ ਨਹੀਂ ਕੀਤੀ, ਸਗੋਂ ਉਸ ਵਿੱਚ ਸਮਾਜਿਕ ਤੇ ਆਰਥਿਕ ਮੁਕਤੀ ਦੀ ਵੀ ਗੱਲ ਕੀਤੀ ਸੀ। ਜੇਲ੍ਹ ਵਿੱਚ ਬੈਠਾ ਭਗਤ ਸਿੰਘ ਜਦੋਂ ਇੱਕ ਸਫਾਈ ਸੇਵਕ, ਜੋ ਕਿ ਅਛੂਤ ਗਿਣਿਆ ਜਾਂਦਾ ਸੀ, ਉਸਦੇ ਹੱਥੋਂ ਲੈ ਕੇ ਰੋਟੀ ਖਾਂਦਾ ਤੇ ਉਸ ਨੂੰ ਮਾਂ ਦਾ ਦਰਜਾ ਦਿੰਦਾ, ਤਾਂ ਇੱਥੇ ਉਸਦੀ ਸੋਚ ਕਿੱਥੇ ਖੜੀ ਸੀ, ਇਹ ਪੂਰੇ ਹਿੰਦੁਸਤਾਨ ਵਿੱਚ ਉਸਦੀ ਝਲਕ ਪੈਂਦੀ ਹੈ। ਆਜ਼ਾਦੀ ਦਾ ਜਦੋਂ ਅਸੀਂ ਉਨਾਸੀਵਾਂ ਦਿਹਾੜਾ ਮਨਾ ਰਹੇ ਹਾਂ, ਪਹਿਲਾਂ ਤਾਂ ਮੈਂ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮੂਹ ਲੋਕਾਈ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ।
ਬੋਲਣਾ ਯਾਰ।
ਔਰ ਅੱਜ ਬੜਾ ਭਾਗਾਂ ਭਰਿਆ ਦਿਨ ਹੈ ਕਿ ਮੈਂ ਅੱਜ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਉੱਪਰ ਇਹ ਪਰਚਮ ਲਹਿਰਾਉਣ ਲਈ ਆਈ ਹਾਂ। ਸੋ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ, ਉਹਨਾਂ ਦੇ ਜੋ ਵਿਚਾਰ ਸਨ, ਉਹਨਾਂ ਦੇ ਜੋ ਆਦਰਸ਼ ਸਨ, ਉਹਨਾਂ ਤੇ ਚੱਲ ਕੇ ਹੀ ਅਸੀਂ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਸੋ ਇਸ ਦਿਨ ਉਹਨਾਂ ਦੀਆਂ ਕੁਰਬਾਨੀਆਂ ਯਾਦ ਕਰਨ ਦੀ ਲੋੜ ਹੈ ਤੇ ਸਾਨੂੰ ਆਪਣੇ ਆਪ ਨੂੰ ਸੇਧ ਦੇਣ ਦੀ ਲੋੜ ਹੈ ਕਿ ਅਸੀਂ ਕਿਹੜੇ ਰਾਹਾਂ ਤੇ, ਜਿਹੜੇ ਜਿਹੜਾ ਸੁਪਨਾ ਸ਼ਹੀਦ ਭਗਤ ਸਿੰਘ ਨੇ ਪੰਜਾਬ ਲਈ, ਹਿੰਦੁਸਤਾਨ ਲਈ ਦੇਖਿਆ ਸੀ, ਕਿ ਅਸੀਂ ਉਹਨਾਂ ਤੇ ਤੁਰ ਰਹੇ ਹਾਂ ਜਾਂ ਨਹੀਂ।
ਇੱਕ ਮੈਂ ਅਮ, ਸੰਗਰੂਰ ਦੇ ਵਿੱਚ ਮਾਨ ਸਾਹਿਬ ਨੇ ਪਹਿਲ ਨਾਂ ਦੀ ਸਕੀਮ ਸ਼ੁਰੂ ਕੀਤੀ ਮਹਿਲਾਵਾਂ ਲਈ, ਕੀ ਫ- ਕੀ ਸਕੀਮ ਕੀ ਉਹ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੀ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ, ਉਹਦੇ ਵਿੱਚ ਮਹਿਲਾਵਾਂ ਦਾ ਵੀ ਪੂਰਾ ਯੋਗਦਾਨ ਰਿਹਾ। ਸੋ ਮਹਿਲਾਵਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਵੱਖ-ਵੱਖ ਸਕੀਮਾਂ ਸ਼ੁਰੂ ਕੀਤੀਆਂ ਗਈਆਂ। ਪਹਿਲ ਵੀ ਉਹਨਾਂ ਵਿੱਚੋਂ ਇੱਕ ਹੈ, ਜਿਹਦੇ ਵਿੱਚ ਅਸੀਂ ਆਪਣੀਆਂ ਮਹਿਲਾਵਾਂ ਨੂੰ ਸਮਰੱਥ ਬਣਾਉਣ ਦੇ ਲਈ ਉਹਨਾਂ ਨੂੰ ਸਵੈ ਰੁਜ਼ਗਾਰ ਵੱਲ ਪ੍ਰੇਰਿਤ ਕਰ ਰਹੇ ਹਾਂ।
ਜੀ।
ਸੋ ਇਹ ਬਹੁਤ ਵਧੀਆ ਔਰ ਉਹਦੇ ਨਾਲ ਬਹੁਤ ਵੱਡਾ ਬਦਲਾਅ ਸਾਡੀਆਂ ਮਹਿਲਾਵਾਂ 'ਚ ਆਊਗਾ।
ਇੱਕ ਮਹਿਲਾਵਾਂ ਨੂੰ ਲੈ ਕੇ ਸਵਾਲ ਹੈ, ਜਿਵੇਂ ਬਹੁਤ ਸਾਰੀ ਜੌਬਸ ਆਉਂਦੀਆਂ ਲੇਕਿਨ ਕ੍ਰਾਈਟੇਰੀਆ ਇੱਦਾਂ ਹੁੰਦਾ ਕਿ ਉਹ ਮਹਿਲਾਵਾਂ ਪੂਰਾ ਨਹੀਂ ਕਰ ਸਕਦੀਆਂ। ਕੋਈ ਇੱਦਾਂ ਦੀ ਤੁਸੀਂ ਪਲੈਨਿੰਗ ਲਿਆ ਰਹੇ ਹੋ ਕਿ ਕੋਈ ਉਹਦੇ ਵਿੱਚ ਛੋਟ ਮਿਲੇ ਮਹਿਲਾਵਾਂ ਨੂੰ ਕਿ ਤਾਂ ਕਿ ਜਿਵੇਂ ਫਾਇਰ
ਬਿਲਕੁਲ ਜੀ, ਜੇ ਤੁਸੀਂ ਇਸ ਤੋਂ ਪਹਿਲਾਂ ਫਾਇਰ ਬ੍ਰਿਗੇਡ 'ਚ ਵੀ ਮਾਨ ਸਾਹਿਬ ਨੇ ਛੋਟ ਕੀਤੀ ਸੀ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਜਿਹੜੀ ਮਹਿਲਾ ਦੀ ਭਾਗੀਦਾਰੀ ਬਣੇ ਹਰੇਕ ਜੌਬ ਦੇ ਵਿੱਚ, ਹਰੇਕ ਕਿੱਤੇ ਦੇ ਵਿੱਚ, ਔਰ ਜੇ ਕਿਤੇ ਉਹਦੇ ਵਿੱਚ ਕੋਈ ਚੇਂਜਸ ਵੀ ਕਰਨ ਦੀ ਲੋੜ ਹੈ ਤਾਂ ਅਸੀਂ ਕਰਾਂਗੇ।
ਜੀ।
ਮੈਮ, ਇੱਕ ਤਰਫ ਆਂਗਨਵਾੜੀ में ਭਰਤੀ ਕਰ ਰਹੇ ਨੇ ਮਾਨ ਸਾਹਿਬ, ਉੱਥੇ ਗਰਾਊਂਡ ਜ਼ੀਰੋ ਤੇ ਬਹੁਤ ਬੁਰਾ ਹਾਲ ਹੈ ਆਂਗਨਵਾੜੀ ਦਾ। ਕਈ ਬੱਚੇ ਨਹੀਂ ਹੈ, ਕਈ ਟੀ ਕਈ ਆਂਗਨਵਾੜੀ ਸਟਾਫ ਨਹੀਂ ਹੈ, ਬਹੁਤ ਪਰੇਸ਼ਾਨੀ ਹੈ, ਬੱਚੇ ਨੂੰ ਮੁਹੱਈਆ ਨਹੀਂ ਮਿਲ ਸਕਦਾ, ਖਾਣਾ ਨਹੀਂ ਮਿਲ ਸਕਦਾ ਵਧੀਆ ਸੇ।
ਦੇਖੋ, ਮੈਨੂੰ ਨਹੀਂ ਲੱਗਦਾ ਕਿ ਅਸੀਂ ਕੋਈ ਕਸਰ ਹੁਣ ਛੱਡੀ ਏ। ਪਹਿਲਾਂ ਦੀਆਂ ਗੱਲਾਂ ਨੇ, ਅਸੀਂ ਨਵੇਂ ਹਜ਼ਾਰ ਆਂਗਣਵਾੜੀ ਸੈਂਟਰ ਬਣਾਉਣ ਦੀ ਗੱਲ ਕੀਤੀ ਸੀ, ਜਿਹਦੇ ਚੋਂ ਚਾਰ ਸੌ ਬਣ ਕੇ ਕੰਪਲੀਟ ਹੋ ਗਏ ਆ। ਸੋ ਟਾਈਮ ਥੋੜ੍ਹਾ ਲੱਗ ਸਕਦਾ ਪ੍ਰੋਸੀਜਰ ਨੂੰ। ਪੰਜ ਹਜ਼ਾਰ ਆਂਗਣਵਾੜੀ ਵਰਕਰ, ਹੈਲਪਰ ਅਸੀਂ ਇਸੇ ਲਈ ਭਰਤੀ ਕਰਨ ਜਾ ਰਹੇ ਹਾਂ, ਤਾਂ ਕਿ ਜਿੱਥੇ ਵੀ ਕੋਈ ਖਾਲੀ ਸੈਂਟਰ ਆ ਉਹਨੂੰ ਭਰਿਆ ਜਾਵੇ। ਔਰ ਕਦੇ ਵੀ ਐਸਐਨਪੀ ਵੱਲੋਂ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ। ਜਿੱਥੇ ਕਿਤੇ ਕੋਈ ਤੁਹਾਨੂੰ ਪਾਰਟਿਕੂਲਰ ਜਗ੍ਹਾ ਤੇ ਲੱਗਦਾ ਤਾਂ ਮੈਨੂੰ ਦੱਸ ਸਕਦੇ ਹੋ।
ਇੱਕ ਹਜ਼ਾਰ ਰੁਪਏ ਦੀ ਮਹਿਲਾਵਾਂ ਵੇਟ ਕਰਦੀਆਂ, ਕਦੋਂ ਤੱਕ ਪੂਰਾ ਹੋਏਗਾ?
ਮੈਨੂੰ ਲੱਗਦਾ ਕਿ ਜੇਕਰ ਸਰਕਾਰ ਇੰਨੇ ਵਾਅਦੇ ਪੂਰੇ ਕਰ ਸਕਦੀ ਔਰ ਉਹਨਾਂ 'ਚ ਇਹੋ ਜਿਹੀਆਂ ਸਕੀਮਾਂ ਵੀ ਆਈਆਂ ਜਿਹੜੀਆਂ ਕਦੇ ਵਾਅਦੇ ਵੀ ਨਹੀਂ ਕੀਤੇ ਸੀ, ਸੋ ਇਹਦੇ ਤੇ ਵੀ ਬਹੁਤੀ ਦੇਰ ਨਹੀਂ ਲੱਗੂਗੀ।
ਉਹ ਤਾਂ ਤਿੰਨ ਸਾਲ ਹੋ ਗਏ,
ਕਿਉਂਕਿ ਵੇਟ ਬਹੁਤ ਹੈ ਦੇਰ ਤੋਂ, ਤਿੰਨ ਸਾਢੇ ਤਿੰਨ ਸਾਲ ਹੋ ਚੱਲੇ।
ਤਿੰਨ ਸਾਲ ਤਿੰਨ ਸਾਲ ਹੋ
ਮੈਨੂੰ ਲੱਗਦਾ ਕਿ ਪਹਿਲੀ ਗੱਲ ਆਪਾਂ ਜਦੋਂ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਛੇੜੀ ਹੈ ਨਾ, ਸਭ ਤੋਂ ਵੱਡੀ ਵੇਟ ਸਾਡੀਆਂ ਮਹਿਲਾਵਾਂ ਨੂੰ ਉਹੀ ਸੀ ਕਿ ਕਦੋਂ ਖਤਮ ਹੋਣਗੇ, ਔਰ ਇਹਦੇ 'ਚ ਵੀ ਅਸੀਂ ਕੋਈ ਬਹੁਤਾ ਟਾਈਮ ਨਹੀਂ ਲਾਵਾਂਗੇ, ਛੇਤੀ ਉਹਨਾਂ ਦੀ ਮੰਗ ਪੂਰੀ ਕਰਾਂਗੇ।
ਹੂੰ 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 With area with area
madam, ਨਸ਼ਿਆਂ ਬਾਰੇ ਤੁਸੀਂ ਗੱਲ ਕੀਤੀ ਆ, ਜਿਹੜੇ ਨਸ਼ੇ ਸਭ ਤੋਂ ਵੱਧ ਸ਼ਰਾਬ ਦਾ ਹੈਗਾ ਔਰ ਹਾਈਵੇ ਦੇ ਉੱਤੇ ਇੰਨੇ ਜ਼ਿਆਦਾ ਖੁੱਲ੍ਹ ਗਏ ਠੇਕੇ, ਇਹਨਾਂ ਲਈ ਆਪਣੀ ਸਰਕਾਰ ਕੀ ਸੋਚ ਰਹੀ ਹੈ?
ਦੇਖੋ, ਸਰਕਾਰ ਨੇ ਹਰ ਨਸ਼ੇ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ ਔਰ ਇਹਦੇ ਵਿੱਚ ਚਾਹੇ ਸ਼ਰਾਬ ਦਾ ਨਸ਼ਾ, ਜਿੱਥੇ ਵੀ ਕਿਤੇ ਕੋਈ ਜਾਨੀ ਨੁਕਸਾਨ, ਜਿੱਥੇ ਵੀ ਕਿਤੇ ਸਾਡੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ, ਅਸੀਂ ਉਹਦੇ ਤੇ ਐਕਸ਼ਨ ਲਵਾਂਗੇ।
Thank you, okay, thank.
Thank you, thank you.